ਪ੍ਰਧਾਨ ਜੀ, ਅਕਾਲ ਬੁੰਗਾ ਦੇ ਮਸਲੇ ਦੇ ਵਿੱਚ ਜਿਹੜੀ ਰਿਪੋਰਟ ਭੇਜੀ ਹੈ ਸ਼੍ਰੀ ਅਕਾਲ ਤਖਤ ਸਾਹਿਬ, ਉਹ ਕਿਸ ਨਤੀਜੇ ਤੇ ਪਹੁੰਚੀ?
ਦੇਖੋ, ਸਿੰਘ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਉਹ ਜਿਹੜੀ ਰਿਪੋਰਟ ਸੀ, ਉਹ ਰਿਪੋਰਟ ਦੇ ਆਧਾਰ ਤੇ ਪੰਜਾਬ ਦੇ ਮੁੱਖ ਮੰਤਰੀ, ਜਿਨ੍ਹਾਂ ਕੋਲ ਹੋਮ ਦਾ ਮਹਿਕਮਾ ਵੀ ਆ, ਉਹਨਾਂ ਨੂੰ ਸਿੱਧੇ ਤੌਰ ਤੇ ਉਹਦੇ ਲਈ ਉੱਤਰਦਾਇਕ ਦੋਸ਼ੀ ਜਿਹੜਾ ਹੈ ਉਹ ਗਰਦਾਨਿਆ ਗਿਆ। ਮੈਂ ਕੱਲ੍ਹ ਨੂੰ ਇੱਕ ਅੰਮ੍ਰਿਤਸਰ ਮੀਟਿੰਗ ਕਰਕੇ ਇਹਦੇ ਬਾਰੇ ਅਸੀਂ ਕਹਾ ਕੀ ਅਗਲੀ ਰੂਪਰੇਖਾ ਲਿਖਣੀ ਆ, ਕੋਈ ਇਕੱਠ ਸੱਦਣਾ ਜਾਂ ਕੀ ਕਰਨਾ, ਉਹ ਕੱਲ੍ਹ ਨੂੰ ਉੱਥੇ ਬੈਠ ਕੇ ਅੰਮ੍ਰਿਤਸਰ ਕਰੂੰਗਾ। ਸੋ ਅਸੀਂ ਕਦ ਦੇ ਹੀ ਰੌਲਾ ਇਸ ਗੱਲ ਦਾ ਪਾਉਂਦੇ ਸੀ ਕਿ ਸਰਕਾਰ ਨਾ ਤਾਂ ਆਪ ਕੋਈ ਉੱਤਰ ਦੇ ਰਹੀ ਆ ਤੇ ਨਾ ਉਹਨਾਂ ਦੀ ਐਡਮਿਨਿਸਟ੍ਰੇਸ਼ਨ ਕੋਈ ਉੱਤਰ ਦੇ ਰਹੀ ਆ। ਮੈਂ ਇਹ ਗੱਲ ਜ਼ੋਰ ਦੇ ਕੇ ਕਹਿ ਸਕਦਾ, ਜੇ ਕੋਈ ਹੋਰ ਸਰਕਾਰ ਹੁੰਦੀ ਤਾਂ ਸ਼ਾਇਦ 2 ਮਹੀਨੇ ਉੱਤੇ 3 ਮਹੀਨੇ ਪਹਿਲਾਂ ਹੀ ਬੜੇ ਵੱਡੇ ਤੇ ਧਰਨੇ ਪੱਧਰ ਦੇ ਧਰਨੇ ਲੱਗੇ ਹੁੰਦੇ। ਪਰ ਕਈ ਵਾਰੀ ਅਸੀਂ ਸੌੜੇ ਹਿੱਤਾਂ ਲਈ ਸਾਰਾ ਕੁਝ ਬਰਦਾਸ਼ਤ ਕਰ ਦਿੰਦੇ ਆ। ਸੋ ਇਹ ਗੰਭੀਰ ਮਸਲਾ ਆ ਜਿਹੜਾ ਗੁਰੂ ਘਰ ਦੇ ਉੱਤੇ ਫਾਇਰਿੰਗ ਕਰਨੀ। ਮੈਨੂੰ ਇੱਕ ਦਿਨ ਇੱਕ ਬੰਦਾ ਕੋਈ ਸਵਾਲ ਕਰਦਾ ਸੀ ਕਿ ਜੀ ਉੱਥੇ ਅੰਦਰੋਂ ਫਾਇਰਿੰਗ ਹੋਈ। ਮੈਂ ਕਿਹਾ ਚੱਲ ਮੈਂ ਜੇ ਤੇਰੀ ਗੱਲ ਮੰਨ ਵੀ ਲਵਾਂ, ਤੇ ਜਿਹੜੇ ਬਾਹਰੋਂ ਫਾਇਰਿੰਗ ਐਡਮਿਨਿਸਟ੍ਰੇਸ਼ਨ ਨੇ ਕਰਨੀ, ਉਹਦੀ ਕਿਸੇ ਨੇ ਮਨਜ਼ੂਰੀ ਦੇਣੀ ਹੁੰਦੀ, ਪਰਮਿਸ਼ਨ ਦੇਣੀ ਹੁੰਦੀ ਐਗਜ਼ੈਕਟਿਵ ਮੈਜਿਸਟ੍ਰੇਟ ਨੇ, ਉਹ ਦੱਸ ਦੇਣ ਕਿ ਇਹਦੀ ਮਨਜ਼ੂਰੀ ਹੋਈ ਆ। ਸੋ ਇਹ ਗੁੰਝਲਦਾਰ ਸਵਾਲ ਪਹਿਲਾਂ ਇਹ ਤੰਜ ਕੱਸਦੇ ਰਹੇ ਬਾਕੀ ਸਰਕਾਰਾਂ ਤੇ, ਤੇ ਹੁਣ ਆਪਣੀ ਵਾਰ ਨੂੰ ਇਹ ਚੁੱਪ ਕਰਕੇ ਬੈਠੇ ਆ। ਸੋ ਇਹਦੇ ਬਾਰੇ ਤਾਂ ਕੱਲ੍ਹ ਨੂੰ ਬੈਠ ਕੇ ਉੱਥੇ ਵਿਚਾਰ ਕਰਾਂਗੇ।
ਇੱਕ ਬੁੱਢਾ ਦਲ ਦਾ ਵੀ ਪੱਖ ਹੈ।
ਦੂਸਰੀ ਜਿਹੜੀ ਵੱਡੀ ਗੱਲ ਮੈਨੂੰ ਪਤਾ ਲੱਗੀ ਆ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਜਿਨ੍ਹਾਂ ਦੀ ਪੱਕੀ ਰਿਹਾਈ ਲਈ ਫਾਈਲ ਜਿਹੜੀ ਕੇਜਰੀਵਾਲ ਕੋਲ ਗਈ ਸੀ ਤੇ ਉਹ ਕੱਲ੍ਹ ਉਹਨਾਂ ਨੇ ਰਿਜੈਕਟ ਕਰ ਦਿੱਤੀ ਆ। ਮੈਂ ਸਮਝਦਾ ਇਹ ਸਿਆਸੀ ਰੋਟੀਆਂ ਸੇਕਣ ਵਾਲੇ ਜਿਹੜੇ ਪੰਜਾਬ ਦੀ ਰਾਜ ਸੱਤਾ ਦੇ ਵਿੱਚ ਪਹਿਲਾਂ ਜਦੋਂ ਇਹਨਾਂ ਨੇ ਬੈਠਣ ਤੋਂ ਪਹਿਲਾਂ ਲੋਕਾਂ ਨਾਲ ਬੜੇ ਵੱਡੇ ਪੱਧਰ ਦੇ ਉੱਤੇ ਇਹ ਗੱਲਾਂ ਕੀਤੀਆਂ ਸੀ ਕਿ ਅਸੀਂ ਇਹ 24-24 ਘੰਟਿਆਂ 'ਚ ਮਸਲੇ ਹੱਲ ਕਰ ਦਾਂਗੇ, ਬੰਦੀ ਸਿੰਘਾਂ ਵਾਲੇ ਮਸਲੇ ਹੱਲ ਕਰ ਦਾਂਗੇ। ਤੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਉਹ ਆ ਜਿਹਦੀ ਸੈਂਟਰ ਸਰਕਾਰ ਵੱਲੋਂ ਨੋਟੀਫਿਕੇਸ਼ਨ ਵੀ ਹੋ ਚੁੱਕੀ ਆ। ਔਰ ਜੇ ਮੈਂ ਸਮਝਦਾ ਅੱਜ ਪੰਜਾਬ 'ਚ ਵੀ ਸਰਕਾਰ ਇਹਨਾਂ ਦੀ ਆ ਤੇ ਦਿੱਲੀ 'ਚ ਵੀ ਸਰਕਾਰ ਇਹਨਾਂ ਦੀ ਆ, ਤੇ ਉਹਨੂੰ ਰਿਜੈਕਟ ਕਰਨਾ ਇਹ ਪੰਜਾਬ ਪ੍ਰਤੀ ਤੇ ਗੁਰਸਿੱਖੀ ਪ੍ਰਤੀ, ਜਿਹੜੀ ਸਿੱਖਾਂ ਪ੍ਰਤੀ ਖਾਸ ਕਰਕੇ ਪੰਜਾਬ ਦਿਆਂ ਬਾਬਤ ਇਹ ਨੀਤੀ ਕਲੀਅਰ ਹੋ ਗਈ ਆ ਕਿ ਪੰਜਾਬ ਪੱਖੀ ਨਹੀਂਗੇ, ਇਹ ਲੁੱਟ ਖਸੁੱਟ ਪੱਖੀ ਆ, ਜਿਹਦੀ ਇਹ ਸਾਖਸ਼ਾਤ ਦੇ ਤੌਰ ਦੇ ਉੱਤੇ ਇਹ ਭੁੱਲਰ ਸਾਹਿਬ ਦੀ ਜਿਹੜੀ ਆ ਉਹ ਪਰਮਾਨੈਂਟ ਪਰੋਲ ਦੀ ਜਿਹੜੀ ਉਹ ਐਪਲੀਕੇਸ਼ਨ ਰਿਜੈਕਟ ਕੀਤੀ ਹੈ ਇਹਨਾਂ ਨੇ। ਉਹ ਤੋਂ ਇਲਾਵਾ ਸਭ ਤੋਂ ਮਾੜੀ ਗੱਲ ਕਿ ਇਸ ਸੱਤਾ 'ਚ ਆਉਣ ਤੋਂ ਪਹਿਲਾਂ ਕੇਜਰੀਵਾਲ ਸਾਹਿਬ ਬਿਆਨ ਦੇ ਰਹੇ ਆ ਕਿ ਰਾਮ ਰਹੀਮ 24 ਘੰਟਿਆਂ 'ਚ ਮੈਂ ਬਰਗਾੜੀ ਕਾਂਡ ਦਾ ਮਸਲਾ ਸਾਰਾ ਹੱਲ ਕਰ ਦਊਂਗਾ। ਤੇ ਸੈਂਟਰ ਦੀ ਸਰਕਾਰ ਵੀ, ਮੈਂ ਤਾਂ ਕਹਿੰਦਾ ਵੀ ਉਹਨਾਂ ਨੂੰ ਜਿਹੜੀ ਜੇਲ੍ਹ ਆ ਉਹਦੇ ਘਰੇ ਬਣਾ ਦੇਣੀ ਚਾਹੀਦੀ ਰਾਮ ਰਹੀਮ ਦੇ। ਮੇਰਾ ਖਿਆਲ ਹੈ ਲਗਭਗ 200-250 ਦਿਨ ਤੋਂ ਉੱਤੇ ਉਹ ਪਰੋਲ ਕੱਟ ਚੁੱਕਾ, ਤੇ ਜੇਲ੍ਹ ਹੀ ਉੱਥੇ ਉਹਦੇ ਘਰ ਬਣਾ ਦੇਣ, ਉਹਨੂੰ ਲੋੜ ਹੀ ਨਹੀਂ ਪਰੋਲ ਬਾਰ-ਬਾਰ ਜੋ ਆਉਂਦਾ ਉਹ। ਉਹ ਤਾਂ ਉਹਲੇ ਜੇਲ੍ਹ ਵੀ ਆਪਣੇ ਉੱਥੇ ਘਰੇ ਹੀ ਹੋਣਾ, ਪਰ ਇਹ ਘਰੇ ਬਣਾ ਦੇਣਾ ਚਾਹੀਦਾ। ਸਭ ਕਾਨੂੰਨ ਛਿੱਕੇ ਤੇ ਟੰਗ ਕੇ ਰੋਸ ਹੁੰਦਾ ਖਾਸ ਕਰਕੇ ਸਿੱਖਾਂ ਦੇ ਵਿੱਚ ਵੀ ਕਿਹੜੀ ਗੱਲ ਆ ਵੀ ਜਿਹੜੀ ਐਡੀ ਤੁਹਾਨੂੰ ਪਿਆਰੀ ਲੱਗਦੀ ਉਹਨੂੰ ਬਾਰ-ਬਾਰ ਪਰੋਲ ਦਿਓ। ਪਰੋਲ, ਅਸੀਂ ਪਰੋਲ ਦੇ ਵਿਰੋਧੀ ਨਹੀਂ, ਕਾਨੂੰਨ ਮੁਤਾਬਕ ਪਰੋਲ ਮਿਲਦੀ ਸਾਰਿਆਂ ਨੂੰ, ਪਰ ਸਾਡੀ ਬਾਰ ਨੂੰ ਪਰੋਲ ਦਾ ਕਾਨੂੰਨ ਕਿੱਥੇ ਜਾਂਦਾ? ਤੇ ਜੇ ਉਹਨੂੰ ਆਪਾਂ ਬਾਰ-ਬਾਰ ਬਾਰ-ਬਾਰ, ਤੇ ਇਹ ਤੋਂ ਬਿਹਤਰ ਆ ਵੀ ਉਹਦਾ ਜਿਹੜਾ ਬੰਦਾ ਕੋਈ ਕਿੱਡੇ ਵੱਡੇ ਘਿਨਾਉਣੇ ਜੁਰਮਾਂ ਦੇ ਵਿੱਚ ਆ ਤੇ ਉਹਨੂੰ ਵੀ ਆਪਾਂ ਫਿਰ ਬਾਰ-ਬਾਰ ਜਿਹੜਾ ਆ ਪਰੋਲ ਦੇ ਕੇ, ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ ਨਹੀਂ, ਚਾਰ ਵਾਰੀ, ਸਾਰਾ ਸਾਲ ਹੀ। ਤੇ ਜੇ ਇਦਾਂ ਰੱਖਣੀ ਆ ਤਾਂ ਫਿਰ ਉਹ ਪਰੋਲ ਉਹਨੂੰ ਪੱਕੀ ਦੇ ਕੇ ਘਰੇ ਉੱਥੇ ਬਹਾਲ ਦਿਓ, ਘਰ ਉਹਦੇ ਆਪਣਾ ਮਾੜਾ ਮੋਟਾ ਜਿਹੜਾ ਆ ਉਹ ਦੂਜਾ ਤੀਜਾ ਕਰ ਲਓ।
ਪ੍ਰਧਾਨ ਜੀ, ਰਾਜੋਆਣਾ ਦੇ
ਦੂਸਰੀ ਜਿਹੜੀ ਗੱਲ ਉਹ ਸਭ ਤੋਂ ਭੈੜੀ ਕਿ ਕੁਝ ਸਾਡੇ ਅਫੈਂਸਸ ਹੁੰਦੇ ਆ, ਜਿੱਦਾਂ 25, 54, 59 ਹੋਵੇ, ਉਹਦੇ ਵਿੱਚ ਡਿਪਟੀ ਕਮਿਸ਼ਨਰ ਨੇ ਸੈਂਕਸ਼ਨ ਦੇਣੀ ਹੁੰਦੀ ਹੈ ਪ੍ਰੋਸੀਕਿਊਸ਼ਨ ਲਈ। ਇਦਾਂ ਹੀ ਯੂਏਪੀਏ ਦੇ ਥੱਲੇ ਸੈਂਟਰ ਦੇ ਹੋਮ ਮਹਿਕਮੇ ਨੇ ਉਹਦੀ ਸੈਂਕਸ਼ਨ ਦੇਣੀ ਹੁੰਦੀ ਪ੍ਰੋਸੀਕਿਊਸ਼ਨ ਕਰਨ ਲਈ। ਇਸੇ ਤਰਜ਼ ਤੇ 295 ਦੀ ਸੈਂਕਸ਼ਨ ਜਿਹੜੀ ਆ ਉਹ ਪੰਜਾਬ ਦੇ ਵਿੱਚ ਜੇ ਕੋਈ ਪਰਚਾ ਦਰਜ ਹੁੰਦਾ ਤੇ ਹੋਮ ਮਿਨਿਸਟਰ ਨੇ ਤੇ ਹੋਮ ਸੈਕਟਰੀ ਨੇ ਦੇਣੀ ਹੁੰਦੀ ਆ। ਤੇ ਮੈਨੂੰ ਅੱਜ ਪਤਾ ਲੱਗਾ ਭਈ ਇਹ ਜਿਹੜੇ ਅੱਠ ਮੁਲਜ਼ਮ, ਜਿਨ੍ਹਾਂ ਦੇ ਵਿੱਚ ਮੇਨ ਆਪਣਾ ਰਾਮ ਰਹੀਮ ਆ, ਉਹਦੀ ਇਕੱਲੇ ਦੀ ਸੈਂਕਸ਼ਨ ਛੱਡਤੀ, ਬਾਕੀ ਸੱਤਾਂ ਨੂੰ ਸੈਂਕਸ਼ਨ ਦੇ ਦਿੱਤੀ। ਤੇ ਅੱਜ ਕੇਜਰੀਵਾਲ ਨੂੰ ਪੁੱਛੋ ਵੀ ਜਿਹੜਾ 2 ਸਾਲ 3 ਸਾਲ ਪਹਿਲਾਂ ਇਹ ਲੈਕਚਰ ਕਰਦਾ ਸੀ ਵੀ 24 ਘੰਟੇ ਦੇ ਵਿੱਚ ਮਸਲਾ ਹੱਲ ਕਰਾਂਗੇ, ਜੇਲ੍ਹਾਂ ਪਿੱਛੇ ਜਾਣਗੇ, ਉਹ ਜੇਲ੍ਹਾਂ ਪਿੱਛੇ ਗਏ ਤਾਂ ਹੈ, ਪਰ 1.75 ਸਾਲ ਲੱਗ ਗਿਆ, ਤੁਹਾਡੀ ਸੈਂਕਸ਼ਨ ਹੀ ਨਹੀਂ ਅੱਜ ਤੱਕ ਦਿੱਤੀ। ਸੋ ਇਹ ਮਖੌਟੇ ਸਾਰੇ ਸੈਂਟਰ ਸਰਕਾਰ ਦੇ ਵੀ ਤੇ ਇਹਨਾਂ ਦੇ ਆਪ ਵਾਲਿਆਂ ਦੇ ਵੀ, ਇਹ ਸਾਰੇ ਨੰਗੇ ਹੋ ਚੁੱਕੇ ਆ। ਮੈਂ ਸਨਿਮਰ ਬੇਨਤੀ ਕਰਦਾ, ਲੋਕਾਂ ਨੂੰ ਹੋਰ ਗੁੰਮਰਾਹ ਨਾ ਕਰੋ ਧਰਮ ਦੇ ਤੌਰ ਦੇ ਉੱਤੇ। ਜਿਸ ਨੇ ਵੀ ਇਹ ਯਤਨ ਕੀਤਾ ਉਹ ਫਿਰ ਕੰਡਿਆਂ ਵਾਂਗੂ ਰੁਲ ਗਿਆ ਤੇ ਤੁਸੀਂ ਹੁਣ ਰੁਲ ਜਾਣਾ, ਕਿਉਂਕਿ ਹਰ ਇੱਕ ਪੱਖ ਤੇ, ਹਰ ਇੱਕ ਪੱਖ ਤੇ ਤੁਸੀਂ ਪੰਜਾਬ ਦੇ ਲੋਕਾਂ ਨਾਲ ਵਾਅਦੇ ਕਰਕੇ ਭੁੱਲਰ ਸਾਹਿਬ ਦੀ ਪਟੀਸ਼ਨ ਰਿਜੈਕਟ ਕਰ ਦਿੱਤੀ। ਫਿਰ ਇਹ ਰਾਮ ਰਹੀਮ ਦੀ ਜਿਹੜੀ ਉਹ ਸੈਂਕਸ਼ਨ ਆ, ਉਹ 1.75 ਸਾਲਾਂ ਦੀ ਫਾਈਲ ਦੱਬ ਕੇ ਤੁਸੀਂ ਬੈਠੇ ਆ। ਸੋ ਮੈਂ ਇਹ ਸਾਰੇ ਸਿੱਖ ਪੰਥ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਕੋਈ ਬੇਅਦਬੀ ਹੋਵੇ, ਕੋਈ ਸਿੱਖ ਪੰਥ ਦੇ ਮਸਲੇ ਹੋਣ, ਇਹਨਾਂ ਨੂੰ ਇੱਕ ਤਰਜ਼ ਤੇ ਦੇਖਿਆ ਕਰੋ, ਇੱਕ ਤਰਜ਼ ਤੇ ਇਹਨਾਂ ਨੂੰ ਵਾਚਿਆ ਕਰੋ, ਨਾ ਕਿ ਕਿਸੇ ਲਈ ਕੁਛ, ਕਿਸੇ ਲਈ ਕੁਛ। ਤੇ ਇਹ ਜਿਹੜੇ ਹੁਣ ਸਾਡੇ ਸਾਹਮਣੇ ਹੀ ਆ, ਉਹ ਸਾਰਾ ਕੁਝ ਜਿਹੜਾ ਨੰਗਾ ਹੋ ਕੇ ਸਾਹਮਣੇ ਆ ਗਿਆ। ਸੋ ਗੁਰੂ ਕਿਰਪਾ ਕਰੇ। ਮੈਂ ਜਿਹੜਾ ਇਹ ਮਸਲਾ ਆਪਣੇ ਸੁਲਤਾਨਪੁਰ ਵਾਲਾ, ਇਹ ਬੈਠ ਕੇ ਕੱਲ੍ਹ ਨੂੰ ਅਸੀਂ ਉਹਦੇ ਬਾਰੇ ਕੀ ਰੂਪ ਰੇਖਾ ਲਿਖਣੀ, ਉਹਦਾ ਕੱਲ੍ਹ ਨੂੰ ਜਾ ਕੇ ਫਿਰ ਅੰਮ੍ਰਿਤਸਰ ਬੈਠ ਕੇ ਉਹਦੇ ਬਾਰੇ ਫਿਰ ਕੋਈ ਚਾਰ ਅੱਖਰ ਮੈਂ ਬੋਲੂੰਗਾ। ਸੋ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਅਕਾਲ ਬੁੰਗਾ ਦੇ ਮਸਲੇ ਦੇ ਵਿੱਚ।